ਕੱਲ੍ਹ ਜਿਹੜੀ ਆਪਾਂ ਗੱਲ ਕੀਤੀ ਸੀ ਮਿੰਟੂ ਜੀ ਫੌਜਾ ਸਿੰਘ ਵਾਲੀ, ਉਹਦੇ ਵਿੱਚ ਖਬਰ ਇਹੋ ਸੀਗੀ ਕਿ ਸੈਰ ਕਰਦਿਆਂ ਨੂੰ ਕੋਈ ਫੇਟ ਮਾਰ ਗਿਆ। ਉਹ ਕਹਿੰਦੇ ਵੀ ਬਾਈ ਫੋਰਚੂਨਰ ਗੱਡੀ ਵਾਲਾ ਬੰਦਾ ਸੀਗਾ ਤੇ ਬੰਦਾ ਵੀ ਕੋਈ NRI ਸੀਗਾ। ਉਹਨੇ ਵੀ ਥੋੜ੍ਹਾ ਜਿਹਾ ਦੱਸਿਆ ਕਿ ਮੈਂ ਕਾਹਲੀ ਦੇ ਵਿੱਚ ਸੀ, ਮੇਰੇ ਤੋਂ ਵੱਜ ਗਈ ਤੇ ਫਿਰ ਮੈਂ ਡਰਦਾ ਡਰਦਾ ਉੱਥੋਂ ਲੰਘ ਗਿਆ। ਇਹ ਵੀ ਥੋੜ੍ਹਾ ਜਿਹਾ ਗੱਲ ਖੋਲ੍ਹ ਕੇ ਦੱਸਿਓ, ਬੰਦਾ ਕੌਣ ਸੀਗਾ, ਕੀ ਕਾਰਨ ਹੋਇਆ ਤੇ ਕਿਉਂ ਉਹਨੂੰ ਭੱਜਣਾ ਵੀ ਪੈ ਗਿਆ। ਖਾਸ ਕਰਕੇ ਜਿਵੇਂ NRI ਜਿਹੜੇ ਹੁੰਦੇ ਆ, ਉਹ ਤੇ ਥੋੜ੍ਹੇ ਜਿਹੇ ਸਮਝਦਾਰ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਫੈਸਲੇ ਨਹੀਂ ਲੈਂਦੇ। ਇਹ ਹੁਣ ਕੋਈ ਮੌਕੇ ਦੀ ਗੱਲ ਹੀ ਹੋਈ।
ਦੇਖੋ ਸੁਖਮ ਸਾਹਿਬ, NRI ਬਹੁਤ ਸਿਆਣੇ ਹੁੰਦੇ ਨੇ। NRI ਕੋਈ ਵੀ ਆਪਾਂ ਜੇ ਵੇਖੀਏ ਤੇ ਉਹਨੇ ਬਹੁਤ ਦੁਨੀਆ ਵੇਖੀ ਹੁੰਦੀ ਆ।
ਜੀ।
ਸਿਆਣਾ ਤਾਂ ਹੁੰਦਾ ਬੰਦਾ ਜਦੋਂ ਘਾਟ ਘਾਟ ਦੇ ਪਾਣੀ ਪੀ ਲਵੇ, ਬਹੁਤ ਸਿਆਣਾ ਹੁੰਦਾ।
ਹੂੰ। ਤਜਰਬੇ ਨਾਲ।
ਇੱਥੇ ਤੇ ਸਰ ਕੋਈ ਟਰੱਕ ਤੇ ਕੋਈ ਸਾਲ 2 ਸਾਲ ਲਾ ਆਵੇ ਤੇ ਪਿੰਡ 'ਚੋਂ ਥੋੜ੍ਹਾ ਉਹ ਵੀ ਸਮਝਦਾਰ ਬਣ ਜਾਂਦਾ ਹੈ।
ਹੂੰ।
ਬਹੁਤ ਤਜਰਬਾ ਹੁੰਦਾ, ਬਹੁਤ ਕੁਝ ਜ਼ਿੰਦਗੀ ਸਿਖਾਉਂਦੀ ਆ।
ਜੀ।
ਪਰ ਕੁਝ ਬਾਰੇ ਕਿਹਾ ਜਾਂਦਾ ਜਿਹੜੇ ਲਾਹੌਰ ਵੀ ਬੁੱਧੂ ਤੇ ਪਿਸ਼ੌਰ ਵੀ ਬੁੱਧੂ, ਉਹ ਫਿਲੌਰ ਵੀ ਬੁੱਧੂ ਤੇ ਪਰਾਂ ਘਨੌਰ ਵੀ ਬੁੱਧੂ।
ਹੂੰ। ਹੂੰ।
ਹੁਣ ਗਾਂਹ ਕੋਈ ਹੋਰ ਜੁੜਦਾ ਨਹੀਂ, ਨਹੀਂ ਮੈਂ ਉਹ ਵੀ ਜੋੜ ਦਿੰਦਾ।
<laughs> ਜੀ।
ਠੀਕ ਹੈ, ਮਲੋਟ ਵੀ ਬੁੱਧੂ ਤੇ ਹੋਰ ਵੀ ਬੁੱਧੂ।
ਹੂੰ।
ਗੱਲ ਇਹ ਆ ਸਾਹਿਬ ਕਿ ਕੁਝ ਐਸੇ ਵੀ ਹੁੰਦੇ ਆ ਉਹਨਾਂ ਦੇ ਇੱਥੇ ਅੱਗੇ ਵੀ ਸ਼ਾਇਦ ਮੈਂ ਗੱਲ ਸੁਣਾਈ ਹੋਵੇ, ਮੁਹਾਲੀ NRI ਪਿਓ ਪੁੱਤਰ ਤੇ ਨਾਲ ਇੱਕ ਉਹਨਾਂ ਨੇ ਉੱਥੋਂ ਇੱਕ ਹੋਰ ਲੰਗਾੜਾ ਚੜਾ ਲਿਆ, ਮੇਰੇ ਵਰਗਾ ਖਾਣ ਪੀਣ ਵਾਲਾ।
ਹੂੰ। ਜੀ। ਹੂੰ।
ਸਰ ਉੱਥੇ ਆ ਕੇ 3B2 ਦੇ ਕੋਲ ਤੇ ਸੜਕ ਦੇ ਉੱਤੇ ਉਹ ਜਿਵੇਂ ਸ਼ੈਰੀ ਕਹਿੰਦਾ ਸੀਗਾ ਨਾ, ਲਾ ਕੇ ਤਿੰਨ ਪੈਗ ਬੱਲੀਏ ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ, ਉਹਨਾਂ ਨੇ ਬੰਪਰ ਤੇ ਸ਼ਰਾਬ ਰੱਖ ਲਈ, ਉੱਥੇ ਬੜਕਾਂ ਪਏ ਮਾਰਦੇ ਸੀ।
ਹੂੰ। ਗੱਡੀ ਦੀ ਡਿੱਗੀ ਖੋਲ੍ਹ ਕੇ ਜੀ। ਹੂੰ। ਜੀ।
ਤੇ ਜਦ PCR ਨੂੰ ਸ਼ਿਕਾਇਤ ਹੋਈ, ਉੱਥੇ ਸ਼ਿਕਾਇਤ 1 ਮਿੰਟ 'ਚ ਹੋ ਜਾਂਦੀ ਬਾਹਰਲੇ ਮੁਲਕਾਂ ਵਾਂਗੂ।
ਹੂੰ।
ਮੈਂ ਐਂ ਦੱਸਣ ਡਿਆ ਜਿਵੇਂ ਤੁਹਾਡਾ ਕਿਹੜਾ ਉੱਥੇ ਪਾਸਪੋਰਟ ਲੱਗਦਾ ਜਾਂ ਵੀਜ਼ਾ ਲੱਗਦਾ, ਤੁਸੀਂ ਵੀ ਤੇ ਜਾਂਦੇ ਹੀ ਹੋਵੋਗੇ।
ਜੀ।
ਮਤਲਬ ਉੱਥੇ ਤੇ ਜਦ ਹੀ ਨਾਲ ਦੀ ਨਾਲ ਫੋਨ ਹੋ ਜਾਂਦਾ।
ਥੋੜ੍ਹਾ ਫੌਰੀ ਕੰਮ ਹੈ, ਹਾਂ ਬਿਲਕੁਲ।
ਅੱਛਾ, ਉਹ ਉੱਥੋਂ PCR ਵਾਲੇ ਆ ਗਏ ਤੇ ਉਹ ਰੱਜੇ ਉਹਨਾਂ ਦੇ ਗਲ ਪੈ ਗਏ।
ਜੀ ਜੀ।
ਉਹਨਾਂ ਨੇ ਫਿਰ ਦੋਨੇ NRI ਪਿਓ ਪੁੱਤ ਚੁੱਕ ਕੇ ਤੇ ਸਮੇਤ ਤੀਸਰਾ ਹਵਾਲਾ 'ਚ ਬੰਦ ਕੀਤੇ ਸਾਰੀ ਰਾਤ, ਪਰਚਾ ਪਾਤਾ ਉਹਨਾਂ ਤੇ।
ਹੂੰ। ਜੀ ਜੀ।
ਹੁਣ ਇਹਨਾਂ ਨੂੰ ਵੀ ਤੇ ਸਿਆਣੇ ਨਹੀਂ ਨਾ ਕਿਹਾ ਜਾ ਸਕਦਾ।
ਹੂੰ। ਬਿਲਕੁਲ।
ਕੁਝ ਬੰਦੇ ਠੀਕ ਵੈਸੇ ਹੀ ਹੁੰਦੇ NRIs ਦੇ ਵਿੱਚੋਂ ਵੀ, ਆਪਣੇ ਵਿੱਚੋਂ ਹੀ, ਕਿ ਬਈ ਉਹ ਚੰਡੀਗੜ੍ਹ ਸਿਆਣੇ ਹੁੰਦੇ, ਮੋਹਾਲੀ ਆ ਕੇ ਉਹ ਕੁਝ ਜ਼ਿਆਦਾ ਹੀ ਸਿਆਣੇ ਹੋ ਜਾਂਦੇ।
ਹੂੰ। ਜ਼ਿਆਦਾ ਹੀ ਸਿਆਣੇ ਜੀ, ਖੁੱਲ੍ਹ ਮਿਲ ਜਾਂਦੀ ਕਿਤੇ ਨਾ ਕਿਤੇ।
ਸੋ ਇਸ ਕਰਕੇ ਆਪਾਂ ਇਸ ਪੈਮਾਨੇ ਨੂੰ ਸੈੱਟ ਨਹੀਂ ਕਰ ਸਕਦੇ ਕਿਸੇ ਵੀ ਥਾਂ ਤੇ, ਚਾਹੇ ਉਹ ਆਪਾਂ ਚਾਹੇ NRI ਹੈ।
ਹੂੰ। ਜੀ।
ਠੀਕ ਹੈ ਜੀ। ਇਹ ਹੁਣ ਜਿਹੜੀ ਕਾਰ ਸੀ ਫੋਰਚੂਨਰ, ਮੌਕੇ ਤੇ CCTV ਕੋਈ ਨਹੀਂ ਸੀ। ਇੱਕ ਮੈਂ ਤੁਹਾਨੂੰ ਹੋਰ ਇਤਫਾਕ ਦੱਸਾਂ,
ਹੂੰ ਹੂੰ।
ਜਗ੍ਹਾ ਇਹ ਉਹੀ ਆ ਬਿਆਸ ਪਿੰਡ ਦੀ, ਇਹ ਨਾ ਜਲੰਧਰ ਪਠਾਨਕੋਟ ਜਿਹੜਾ ਹਾਈਵੇ ਆ ਉਹਦੀ ਗੱਲ ਹੈ।
ਜੀ।
ਇਹ ਉਹੀ ਜਗ੍ਹਾ ਹੈ ਜਿੱਥੇ ਫੌਜਾ ਸਿੰਘ ਦਾ ਪੁੱਤਰ ਮਰਿਆ ਸੀ।
ਹੂੰ।
ਇਤਫਾਕ ਵੇਖੋ, ਇਹ ਗੱਲ 90 ਦੇ ਦਹਾਕੇ ਦੀ ਹੈ, ਸ਼ਾਇਦ 92 94 ਦੀ ਗੱਲ, 91 ਜਾਂ 92 ਦੀ ਨਹੀਂ, ਸ਼ਾਇਦ ਇਹ ਤੋਂ ਥੋੜ੍ਹੀ ਅੱਗੇ।
ਜੀ। ਜੀ।
ਫੌਜਾ ਸਿੰਘ ਦੇ ਮੁੰਡੇ ਨੇ ਆਖਿਆ ਕਿ ਆਪਾਂ ਢਾਬਾ ਬਣਾਈਏ ਇੱਥੇ।
ਹੂੰ।
ਬੜਾ ਦੂਰਅੰਦੇਸ਼ੀ ਫੈਸਲਾ ਸੀ। ਅੱਜ ਦੇਖੋ,
ਜੀ ਬਿਲਕੁਲ, ਕਿਆ ਦਾ ਕਿਆ ਬਣ ਗਿਆ ਉੱਥੇ ਤੇ ਹੁਣ।
ਜਦੋਂ ਇਹ ਢਾਬਾ ਬਣਾ ਰਹੇ ਸੀਗੇ ਤੇ ਜਿੱਦਾਂ ਆਪਾਂ ਤਰਾਈ ਵਗੈਰਾ ਕਰਦੇ ਹਾਂ, ਜਿਸ ਵੇਲੇ ਉਹ ਤਰਾਈ ਵਗੈਰਾ ਕਰ ਰਿਹਾ ਸੀਗਾ ਤੇ ਜਿਹੜਾ ਕਾਲਮ ਵਗੈਰਾ ਕੀਤਾ ਹੁੰਦਾ ਉਹ ਡਿੱਗ ਪਿਆ।
ਜੀ। ਹੂੰ।
ਫੌਜਾ ਸਿੰਘ ਦਾ ਮੁੰਡਾ ਉਹਦੇ ਵਲੇਟੇ 'ਚ ਆ ਗਿਆ ਤੇ ਸੰਸਾਰੋਂ ਕੂਚ ਕਰ ਗਿਆ।
ਜੀ।
ਫੌਜਾ ਸਿੰਘ ਇੱਕ ਮੇਰੇ ਖਿਆਲ ਦੇ ਨਾਲ ਇੱਕ ਐਸਾ ਸ਼ਖਸ ਹੈ ਜਿਹਦੇ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ।
ਹੂੰ।
ਫੌਜਾ ਸਿੰਘ ਨੇ ਉਸ ਉਸਾਰੀ ਨੂੰ ਅੱਧ ਵਾਟੇ ਨਹੀਂ ਛੱਡਿਆ, ਆਪਦੇ ਪੁੱਤ ਦੇ ਸੁਪਨੇ ਨੂੰ ਮਰਨ ਨਹੀਂ ਦਿੱਤਾ ਸਾਹਿਬ।
ਹੂੰ।
ਕਿਆ ਗਜ਼ਬ ਦਾ ਇਨਸਾਨ ਹੈ ਯਾਰ,
ਜੀ, ਹਰੇਕ ਚੀਜ਼ ਤੇ ਪ੍ਰੇਰਨਾ, ਹਰੇਕ ਚੀਜ਼ ਤੇ।
ਕਿਆ ਗਜ਼ਬ ਦਾ ਇਨਸਾਨ, ਹਰੇਕ ਗੱਲ ਤੇ ਪ੍ਰੇਰਨਾ।
ਹੂੰ। ਹੂੰ।
ਆਪਦੇ ਮੁੰਡੇ ਦਾ ਸੁਪਨਾ ਪੂਰਾ ਕਰਕੇ ਫਿਰ ਉਹ ਢਾਬਾ ਕਿਰਾਏ ਤੇ ਚਾੜਦਾ ਸੀ।
ਜੀ।
ਇਹ ਵੇਖੋ ਕਿੱਡੀ ਵੱਡੀ ਗੱਲ ਹੈ।
ਹੂੰ।
ਹੁਣ ਇਹ ਵੀ ਐਕਸੀਡੈਂਟ ਉੱਥੇ ਉਸੇ ਰੋਡ ਤੇ ਉਸ ਸਾਈਡ ਤੇ ਹੀ ਹੋਇਆ।
ਹੂੰ।
ਉੱਥੇ ਮੌਕੇ ਤੇ CCTV camera ਨਹੀਂ ਸੀ। ਜਦੋਂ ਆਸੇ-ਪਾਸੇ ਵੇਖਿਆ ਤੇ ਫਿਰ Fortuner ਗੱਡੀ ਜਿਹੜੀ ਵਿੱਚ ਵੱਜੀ ਸੀਗੀ ਉਹਦੀ ਭਾਲ ਕੀਤੀ ਗਈ, ਅਠੌਲੀ ਦੀ ਸੀ।
ਹੂੰ। ਜੀ।
ਅਠੌਲੀ ਪਿੰਡ ਹੈ ਕਪੂਰਥਲਾ 'ਚ।
ਹੂੰ, ਲਾਲ ਅਠੌਲੀ ਉੱਥੋਂ।
ਆਹ ਲਾਲ ਅਠੌਲੀ, ਉਹ ਟੈਂਪੂ ਚਾਲਕ ਇੱਕ ਗੀਤਕਾਰ ਸੀ ਸ਼ਾਇਦ, ਠੀਕ ਹੈ ਨਾ, ਬਹੁਤ ਤਗੜੇ ਗੀਤ ਲਿਖੇ ਉਸ ਕਿਰਤੀ ਨੇ, ਲਾਲ ਅਠੌਲੀ ਵਾਲਾ।
ਜੀ ਜੀ ਜੀ। ਹੂੰ। ਬਿਲਕੁਲ।
ਅੱਛਾ, ਉਹਤੇ ਬਾਅਦ ਕੀ ਹੁੰਦਾ ਹੈ ਕਿ ਜਦੋਂ ਉਸ ਓਨਰ ਕੋਲ ਜਾਇਆ ਜਾਂਦਾ ਕਿ ਹਾਂ ਭਾਈ ਇਹ ਤੁਹਾਡੀ ਗੱਡੀ, ਤੇ ਉਹਨਾਂ ਇਹ ਗੱਲ ਕਹੀ ਕਿ ਬਈ ਇਹ ਗੱਡੀ ਅਸੀਂ ਸੈਲ ਕਰਤੀ ਹੈ।
ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਇਹ ਵੀ ਇੱਕ ਜਿਵੇਂ ਮਨੀ ਟ੍ਰੇਲ ਵਾਂਗੂ ਹੈ ਨਾ, ਗੱਡੀ ਗਾਂਹ ਗਾਂਹ ਤੁਰੀ ਜਾਵੇ ਤਾਂ ਬਸ ਨਾਲ ਦੀ ਨਾਲ ਹੀ ਲੱਭ ਲੈਂਦੇ ਆ।
ਜੀ ਜੀ। ਹੂੰ।
ਉਹ ਫਿਰ ਗੱਡੀ ਜਿਹੜੀ ਉਹ ਦਾਸੂਵਾਲ ਦੀ ਨਿਕਲੀ। ਦਾਸੂਵਾਲ ਹੈਗਾ ਕਰਤਾਰਪੁਰ ਦੇ ਨਜ਼ਦੀਕ।
ਹੂੰ।
ਫਿਰ ਪਤਾ ਲੱਗਾ ਵੀ ਇਹ ਉਹ ਫੈਮਿਲੀ ਆ, ਇਹਦਾ ਜਿਹੜਾ NRI ਬੰਦਾ ਹੈ ਜਿਹੜਾ ਗੱਡੀ ਚਲਾ ਰਿਹਾ ਸੀ, ਇਹਦੀਆਂ ਤਿੰਨ ਭੈਣਾਂ ਕੈਨੇਡਾ 'ਚ ਆ, ਮਾਂ ਵੀ ਕੈਨੇਡਾ 'ਚ ਆ।
ਜੀ।
ਇਹ 7-8 ਦਿਨ ਪਹਿਲਾਂ ਕਿਤੇ ਕਿਸੇ ਕੰਮ ਆਇਆ ਸੀ ਇੱਥੇ।
ਹੂੰ।
ਇਹ ਹੁਣ ਦੱਸਦੇ ਆ ਕਿ ਫੋਨ ਫਾਨ ਵਗੈਰਾ ਜਿਹੜਾ ਕੋਈ ਇਹਦਾ ਕੰਮ ਸੀ ਪਤਾ ਨਹੀਂ, ਉਹਦਾ ਕੋਈ ਸੌਫਟਵੇਅਰ ਕਰਾਉਣਾ ਕਿ ਵੇਚ ਕੇ ਤੁਰਿਆ ਜਾਂਦਾ ਸੀਗਾ,
ਜੀ ਜੀ ਜੀ।
ਇਹ ਕੋਈ ਐਸਾ ਕੰਮ ਕਰਕੇ ਇੱਧਰੋਂ ਤੁਰਿਆ ਜਾਂਦਾ ਸੀ। ਤੇ ਇਹ ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਲੱਗਾ।
ਹੂੰ।
ਇਹਨੂੰ ਕੱਲ੍ਹ ਸ਼ਾਮੀ ਫੜ ਲਿਆ ਗਿਆ ਸੀ ਜਾਂ ਉਹ ਤੋਂ ਵੀ ਪਹਿਲਾਂ ਫੜ ਲਿਆ ਗਿਆ ਸੀ, ਮੀਡੀਆ ਰਿਪੋਰਟਾਂ ਆ ਗਈਆਂ ਸੀ ਕੱਲ੍ਹ।
ਜੀ।
ਕੱਲ੍ਹ ਸ਼ਾਮੀ ਪਤਾ ਲੱਗ ਗਿਆ ਸੀਗਾ ਕਿ ਬੰਦਾ ਅਰੈਸਟ ਹੋ ਗਿਆ।
ਹੂੰ ਹੂੰ। ਜੀ।
ਤੇ ਚਲੋ ਉਹਤੇ ਬਾਅਦ ਫਿਰ ਇਹ ਮਾਮਲਾ ਜਿਹੜਾ ਹੈ ਨਾ, ਇੱਥੋਂ ਤੱਕ ਆ ਗਿਆ ਕਿ ਉਹ ਮੰਨ ਗਿਆ ਕਿ ਫੇਟ ਵੱਜੀ, ਮੈਂ ਭੱਜ ਗਿਆ।
ਹੂੰ।
ਹੁਣ ਦੇਖੋ, ਗੱਲਾਂ ਦੋ ਨੇ, ਜਾਣ ਕੇ ਤੇ ਉਹਨੇ ਨਹੀਂ ਮਾਰਿਆ, ਪਰ ਇੰਡੀਆ ਸਾਹਿਬ, ਇੱਥੇ ਜੇ ਤੇ ਤੁਸੀਂ ਬਚਦੇ ਰਹੇ ਤਾਂ ਬਚਦੇ ਰਹੇ ਸਾਰੀ ਜ਼ਿੰਦਗੀ।
ਜੀ। ਹੂੰ।
ਮੇਰਾ ਅੱਜ ਤੱਕ ਚਲਾਨ ਨਹੀਂ ਹੋਇਆ ਜੀ, ਨਾਲੇ ਮੈਂ ਕਿੰਨਾ ਕੁਛ ਕੀਤਾ, ਅੱਜ ਤੱਕ ਮੇਰਾ ਰੋਡ ਚਲਾਨ ਨਹੀਂ ਹੋਇਆ।
ਹੂੰ। ਹੂੰ। ਜੀ।
ਇਹ ਹੋ ਗਿਆ। ਤੇ ਜਦ ਕਿ ਮੈਂ ਸਕੂਟਰ ਮੋਟਰਸਾਈਕਲ 90 ਦੇ ਦਹਾਕੇ ਚੋਂ ਚਲਾਉਣਾ ਅੱਜ ਤੱਕ ਨਹੀਂ।
ਹੂੰ। ਬਚਣਾ ਕਈ ਵਾਰੀ ਹੁੰਦਾ ਹੈ ਬਲੇ।
ਉਹ ਇੱਕ ਇਤਫਾਕ ਹੁੰਦਾ ਹੈ।
ਹੂੰ ਹੂੰ।
ਹੁਣ ਤੇ ਮੈਂ ਵੈਸੇ ਹੀ ਆਪਦੀ ਕਾਰ ਕੂਰ ਤੁਹਾਨੂੰ ਪਤਾ ਹੀ ਹੈ ਨਾ, ਸੈੱਟ ਰੱਖਦਾ।
ਚਲੋ ਜੀ ਜੀ। ਹੂੰ।
ਮੈਂ ਤੇ ਇੰਸ਼ੋਰੈਂਸ ਪਹਿਲਾਂ ਹੀ ਵੇਖ ਲੈਣਾ ਉਹਨਾਂ ਕਿ 3 ਦਿਨ ਪਹਿਲਾਂ ਖਤਮ ਹੋਣ ਵਾਲੀ ਆ, ਪਤਾ ਨਹੀਂ ਕਿੱਥੇ ਅਗਲੇ। ਮੇਰੀ ਤੇ ਬੇਇੱਜ਼ਤੀ ਵੀ ਬੜੀ ਰੱਜ ਕੇ ਕਰਨੀ ਉਹਨਾਂ ਨੇ।
ਜੀ।
ਚਲੋ ਭਾਈ, ਇਹ ਮੈਂ ਕਹਿੰਦਾ ਕਿ ਜੇ ਤਾਂ ਬਚਦੇ ਰਹੋ ਤਾਂ ਬਚਦੇ ਰਹੋ। ਹੋ ਸਕਦਾ ਜੇ ਇੱਥੋਂ ਉੱਠ ਕੇ ਜਾਵਾਂ ਤੇ ਗਾਂਹ ਹੀ ਕੱਟ ਦੇਣ।
ਹੂੰ। ਹਾਂਜੀ, ਬਿਲਕੁਲ, ਇਹ ਵੀ ਹੈ।
ਉਹ ਇੱਕ ਦਿਨ ਇੱਥੇ, ਹਾਂਜੀ, ਉਹ ਇੱਕ ਦਿਨ ਇੱਕ ਦਾ ਚਲਾਨ ਕੱਟਿਆ ਤੇ ਉਹ ਫੂਕ ਜੀ ਨਹੀਂ ਮਰਵਾਉਂਦੇ ਫੂਕਣੀ ਜੀ ਚ, ਐਲਕਾਮੀਟਰ ਜਿਹੜਾ ਹੁੰਦਾ, ਉਹਦੇ 'ਚ ਮਰਾ ਕੇ ਤੇ ਫੜਿਆ ਗਿਆ, ਤੇ ਉਹਨਾਂ ਨੇ ਮਸ਼ੀਨ ਜੀ ਅੱਗੇ ਕੀਤੀ ਵੀ ਇਹਦੇ 'ਚ ਭਰਦੇ ਆਪਦਾ ਜਿਹੜਾ ਵੀ ਉਹ ਪੈਸੇ ਪੂਸੇ ਕਟਾਉਣ, ਉਹਦੇ 'ਚ ਵੀ ਫੂਕਾ ਮਾਰੀ ਜਾਂਦਾ।
ਕਈ ਗੱਲ ਕਹੀ ਹੁੰਦੀ ਹੈ ਤੇ ਉਹ। ਹੂੰ ਹੂੰ। ਹੂੰ ਹੂੰ ਹੂੰ। ਜੀ।
ਮਤਲਬ ਕਿ ਬੰਦੇ ਵੀ ਰੰਗੀਲੀ ਹੁੰਦੇ ਨੇ।
ਜ਼ਿਆਦਾ ਹੀ ਹੋ ਗਿਆ ਕੰਮ।
ਤੂੰ ਕਹਿਣ ਦਾ ਭਾਵ ਇਹ ਆ ਕਿ ਬਈ ਇੱਕ ਤੇ ਇਹ ਆ ਕਿ ਤੇਜ਼ ਰਫ਼ਤਾਰ ਤੇ ਮੰਨ ਨਹੀਂ ਰਿਹਾ ਸਰ, ਦੂਜਾ ਬਣ ਗਿਆ hit and run.
ਜੀ।
Hit and run case ਤਾਂ ਤੁਹਾਨੂੰ ਪਤਾ ਨਾ ਕਿੰਨਾ ਰੌਲਾ ਪਿਆ ਸੀ ਪਿਛਲੇ ਸਮੇਂ ਦੇ ਦੌਰਾਨ।
ਭੱਜਣ ਕਰਕੇ। ਹੂੰ ਹੂੰ। ਜੀ।
ਇਹਦੇ 'ਚ ਬੰਦਾ ਬਹੁਤ ਕਸੂਤਾ ਫਸਦਾ ਹੈ। ਇਹਦਾ ਮਤਲਬ ਇਹ ਆ ਕਿ ਬੇਸ਼ੱਕ ਉਸਨੇ ਨਹੀਂ ਮਾਰਿਆ ਜਾਣ ਬੁੱਝ ਕੇ ਸਾਡੇ ਪ੍ਰਾਈਡ ਨੂੰ, ਬਟ ਉਹ ਇਸ ਮਾਮਲੇ 'ਚ ਕਸੂਤਾ ਗਿਰ ਗਿਆ।
ਹੂੰ।
ਹਿੱਟ ਐਂਡ ਰਨ ਦਾ ਮਾਮਲਾ, ਤੇਜ਼ ਰਫ਼ਤਾਰ ਦਾ ਮਾਮਲਾ, ਹਾਈ ਪ੍ਰੋਫਾਈਲ ਮਾਮਲਾ।
ਹੂੰ।
ਇਹਦੇ ਵਿੱਚ ਵੀ ਜੇ ਤੇ ਹੁਣ ਫੌਜਾ ਸਿੰਘ ਦੇ ਪਰਿਵਾਰ ਨੇ ਮਾਫ ਕਰਤਾ,
ਜੀ।
ਠੀਕ ਹੈ ਨਾ, ਵੀ ਚਲੋ ਗਲਤੀ ਨਹੀਂ ਹੈ, ਫਿਰ ਤੇ ਭਾਵੇਂ ਕੋਈ ਸੁਖਾਲਾ ਛੁਟਕਾਰਾ ਹੋ ਜਾਵੇ।
ਹੂੰ।
ਅਦਰਵਾਈਜ਼ ਇਸ NRI ਦੇ ਬਹੁਤ ਬੁਰੀ ਘੜੀ ਸ਼ੁਰੂ ਹੋ ਗਈ ਸਭ।
ਹੂੰ। ਜੀ ਜੀ।
ਇਸ ਕਰਕੇ ਭਾਈ NRI ਪਹਿਲਾਂ ਤੇ ਆਉਣ ਤੇ ਸਿੱਧੀ ਗੱਲ ਹੈ, ਇੱਥੋਂ ਦਾ ਇੱਕ ਲੋਕਲ ਡਰਾਈਵਰ ਰੱਖ ਲਓ।
ਹੂੰ, ਉਹਨਾਂ ਨੂੰ ਹਿਸਾਬ ਜਿਹਾ ਵੀ ਹੁੰਦਾ ਗੱਡੀਆਂ ਸਟੀਅਰਿੰਗ ਵਗੈਰਾ ਦੀ ਸਾਈਡ।
ਕੀ ਆ ਤੁਹਾਡੇ ਸਾਰੇ ਇੱਥੇ ਦੇ ਸਮੇਂ ਦਾ ਕੀ, ਤੁਹਾਡਾ ਉੱਧਰ ਦਾ ਕੋਈ $1000 ਨਹੀਂ ਲੱਗਣਾ, ਠੀਕ ਹੈ ਨਾ ਜੀ?
ਜੀ ਜੀ।
ਜਿੰਨਾ ਚਿਰ ਤੁਸੀਂ ਰਹਿਣਾ, ਉਹਨੂੰ ਸਭ ਪਤਾ ਹੁੰਦਾ ਲਿਮਟ ਕਿੰਨੀ ਹੈ, ਕਿੱਥੇ ਕਿਵੇਂ ਚਲਾਉਣਾ ਸਭ।
ਹੂੰ।
ਇੱਥੇ ਸੜਕਾਂ ਦਾ ਬੁਰਾ ਹਾਲ ਆ, ਇੱਥੇ ਲੋਕਾਂ ਦਾ ਵੀ ਬੁਰਾ ਹਾਲ ਆ, ਲੋਕਾਂ ਨੂੰ ਵੀ ਬਚਾਉਣਾ ਪੈਂਦਾ, ਆਪਣੇ ਆਪ ਨੂੰ ਵੀ ਬਚਾਉਣਾ ਪੈਂਦਾ।
ਹੂੰ, ਇੱਥੇ ਲਿਮਟ ਨਾਲੋਂ ਜ਼ਿਆਦਾ ਹੋਰ ਚੀਜ਼ਾਂ ਦਾ ਡਰ ਹੈ ਜੀ। ਹੂੰ। ਬਿਲਕੁਲ।
ਦੂਜੀ ਗੱਲ ਇਹ ਆ ਕਿ ਬਾਈ ਮੈਂ ਤੇ ਇੱਕ ਗੱਲ ਕਹੂੰਗਾ ਕਿ ਇੱਥੇ ਠੀਕ ਆ, ਹਰੇਕ ਜਗ੍ਹਾ ਤੇ ਤੁਹਾਡੇ ਉਸ ਜਿਹੜੇ ਉਹ ਸਪੀਡ ਚੈੱਕ ਕਰਨ ਵਾਲੇ ਕੈਮਰੇ ਨਹੀਂ ਲੱਗੇ ਹੁੰਦੇ, ਸੈਂਸਰ ਨਹੀਂ ਲੱਗੇ ਹੁੰਦੇ, ਤੇ ਗੱਡੀਆਂ ਇੱਥੇ ਆਪਾਂ ਮੁੰਡੇ ਦੇਖਦੇ ਹਾਂ 150, 200 ਤੇ ਚੜਾ ਦਿੰਦੇ ਆ।
ਹੂੰ।
ਪਰ ਆਪਦੀ ਸਪੀਡ ਨੂੰ ਕੰਟਰੋਲ ਵਾਲੀ ਰੱਖੋ, ਠੀਕ ਹੈ ਜੀ?
ਬਿਲਕੁਲ ਜੀ, ਬਿਲਕੁਲ। 150 200 ਵਾਲੀ ਤਾਂ ਉਹ ਤੇ ਰੁਕਦੀ ਹੋਈ ਨਹੀਂ ਫਿਰ ਉਹ ਤੇ।
ਪਤਾ ਹੀ ਨਹੀਂ ਅੱਗੋਂ ਕੀ ਨਿਕਲ ਆਉਣਾ ਇੱਧਰੋਂ ਉੱਧਰੋਂ, ਸਮਝ ਤੋਂ ਬਾਹਰ ਆ। ਇੱਥੇ ਸਾਡਾ ਇੱਕ ਦੋਸਤ ਆ, ਉਹਦਾ ਮੁੰਡਾ ਸੀ ਬੜਾ ਸੋਹਣਾ ਸੁਨੱਖਾ ਆ, ਜਿਹੜਾ ਹੈਗਾ ਬਠਿੰਡਾ ਪਟਿਆਲਾ ਹਾਈਵੇ, ਚੰਡੀਗੜ੍ਹ ਹਾਈਵੇ, ਇੱਥੇ ਗਾਂਹ ਜਾ ਕੇ ਉਹ ਬੂਟੇ ਬਾਟੇ ਜੇ ਬੜੇ ਉੱਚੇ ਉੱਚੇ ਹੈਜ ਜੀ ਉਹ ਲੱਗੀ ਆ, ਤੇ ਉਧਰੋਂ ਕੀ ਆ ਕਿ ਪਿੰਡ ਉੱਤੇ ਨੇ ਮੋਟਰਸਾਈਕਲ ਕੱਢਦੇ ਆ ਲੋਕ।
ਜੀ। ਹਾਂਜੀ। ਹੂੰ ਹੂੰ। ਹੂੰ।
ਉਹ ਸਰ ਮੋਟਰਸਾਈਕਲ ਕੱਢਿਆ ਦੋ ਜਣਿਆਂ ਨੇ, ਉਹਨੇ ਮੋਟਰਸਾਈਕਲ ਤੋਂ ਕੱਟ ਮਾਰਿਆ, ਗੱਡੀ ਉਹਦੀ ਜਿਹੜੀ ਸੀ ਬਹੁਤ ਸਪੀਡੀ ਸੀ, ਗੱਡੀ ਗਈ ਤੇ ਮੁੰਡਾ 18-20 ਸਾਲ ਦਾ, ਵੇਖਿਆ ਭੁੱਖ ਲਹਿੰਦੀ ਸੀ, ਖਤਮ ਹੋ ਗਿਆ ਇਕਲੌਤਾ।
ਹੂੰ। ਓਹੋ।
ਸੋ ਇਸ ਕਰਕੇ ਬਈ ਬਹੁਤ ਬੁਰਾ ਹਾਲ ਹੁੰਦਾ।
ਹੂੰ। ਬਸ ਇਹ ਤੇ ਹੈ ਹੀ, ਜਦੋਂ ਤੱਕ ਚੱਲ ਰਹੀ ਠੀਕ ਹੈ, ਜੇ ਬਾਈ ਚਾਂਸ ਅਨਕੰਟਰੋਲੇਬਲ ਹੋ ਗਈ ਤੇ ਫਿਰ।
ਹਾਂ ਠੀਕ ਹੈ, ਕਿਤੇ ਤੁਹਾਨੂੰ ਪਤਾ ਹੈ ਵੀ ਹਾਂ ਇੱਥੇ ਟ੍ਰੈਫਿਕ ਘੱਟ ਹੈ, ਆਲੇ ਦੁਆਲੇ ਵਸੋਂ ਘੱਟ ਆ, ਆਪਦੀ ਗੱਡੀ ਨੂੰ ਸਪੀਡ ਥੋੜ੍ਹੀ ਦੇ ਸਕਦੇ ਹੋ, ਨਹੀਂ ਤਾਂ ਆਪਦਾ ਟਾਈਮ ਉਸ ਹਿਸਾਬ ਦਾ ਹੀ ਰੱਖੋ ਭਾਈ।
ਹੂੰ। ਜੀ।
ਮੈਨੂੰ ਤਾਂ ਬੜਾ ਡਰ ਲੱਗਦਾ, ਮੈਂ ਤਾਂ ਕਈ ਵਾਰ
ਬਿਲਕੁਲ, ਤੁਹਾਡੀ ਤੇ ਤਾਰੀਫ ਕਰਨੀ ਬਣਦੀ, ਤੁਸੀਂ ਤੇ ਬਹੁਤ ਸਲੋ ਚਲਾਉਂਦੇ ਹੋ।
ਮੈਂ ਨਹੀਂ ਨਾਲ ਬੈਠਾ, ਮੈਂ ਆਪਦੇ ਭਰਾ ਦੇ ਨਾਲ ਵੀ ਬੈਠਾ, ਹੁੱਜਾਂ ਮਾਰਦਾ ਰਹਿੰਦਾ ਵੀ ਹੌਲੀ ਕਰ ਇਹਨੂੰ, ਹੌਲੀ ਕਰ ਯਾਰ।
ਜੀ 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 ਮਿੰਟੂ ਜੀ, ਖੈਰ ਚਲੋ ਇਹ ਜ਼ਰੂਰਤ ਵੀ ਹੋ ਗਈ ਅੱਜ ਕੱਲ੍ਹ ਦੀ, ਜਿਸ ਤਰ੍ਹਾਂ ਦੀਆਂ ਬਈ ਸੜਕਾਂ ਨੇ, ਜਿਸ ਤਰ੍ਹਾਂ ਦਾ ਮਾਹੌਲ ਹੈ, ਸਾਡੀ ਜ਼ਰੂਰਤ ਹੈ।